ਸੰਗਰੂਰ ਦੇ ਪਿੰਡ ਖੇਤਲਾ ਦਾ ਨੌਜਵਾਨ ਮਨਪ੍ਰੀਤ ਸਿੰਘ ਇਹਨਾਂ ਦਿਨਾਂ ਚਰਚਾ ਦਾ ਕੇਂਦਰ ਬਣ ਗਿਆ ਹੈ। ਉਸ ਨੇ ਮਸ਼ਹੂਰ ਟੀਵੀ ਸ਼ੋਅ Kaun Banega Crorepati ਦੇ ਵਿੱਚ ਪੱਚੀ ਲੱਖ ਰੁਪਏ ਜਿੱਤੇ ਨੇ। ਇਹ ਸਫਲਤਾ ਸਿਰਫ ਉਸ ਦੇ ਲਈ ਹੀ ਨਹੀਂ, ਸਗੋਂ ਪੂਰੇ ਪਿੰਡ ਤੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ। ਮਨਪ੍ਰੀਤ ਇਸ ਵੇਲੇ ਨਬਾਰਡ ਵਿੱਚ ਲਖਨਊ 'ਚ ਨੌਕਰੀ ਕਰ ਰਿਹਾ ਹੈ। ਉਸ ਨੇ ਦੱਸਿਆ ਕਿ ਬਚਪਨ ਤੋਂ ਹੀ ਉਸ ਨੂੰ K B C ਦਾ ਸ਼ੌਕ ਸੀ ਅਤੇ ਉਹ ਸੋਚਦਾ ਸੀ ਕਿ ਇੱਕ ਦਿਨ ਉਹ ਖੁਦ ਹੌਟ ਸੀਟ ਤੇ ਬੈਠੇਗਾ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਦੋ ਹਜ਼ਾਰ ਪੱਚੀ ਵਿੱਚ ਉਸ ਦਾ ਇਹ ਸੁਪਨਾ ਪੂਰਾ ਹੋਇਆ ਹੈ। ਉਸ ਨੇ ਕਿਹਾ ਕਿ K B C ਦੀ ਸਿਲੈਕਸ਼ਨ ਦੀ ਪ੍ਰਕਿਰਿਆ ਬਹੁਤ ਸਖਤ ਹੈ। ਪਹਿਲਾਂ ਫੋਨ ਤੇ ਸਵਾਲ ਪੁੱਛੇ ਜਾਂਦੇ ਨੇ, ਫਿਰ ਇੰਟਰਵਿਊ ਹੁੰਦਾ ਹੈ ਤੇ ਬਾਅਦ ਦੇ ਵਿੱਚ ਸਟੂਡੀਓ 'ਚ ਬੁਲਾਇਆ ਜਾਂਦਾ ਹੈ।
ਘਰ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਫੈਲੀ ਹੋਈ ਆ। ਇਸ ਤਰ੍ਹਾਂ ਲੱਗਦਾ ਜਿਵੇਂ ਮੁੰਡਾ ਤੁਹਾਡਾ ਡੀਸੀ ਲੱਗ ਗਿਆ ਹੁੰਦਾ, ਤੇ ਘਰ ਦੇ ਵਿੱਚ ਇੰਨੀ ਖੁਸ਼ੀ ਆ, ਰਿਸ਼ਤੇਦਾਰਾਂ 'ਚ ਇੰਨੀ ਖੁਸ਼ੀ ਆ, ਦੋਸਤਾਂ ਮਿੱਤਰਾਂ 'ਚ ਇੰਨੀ ਖੁਸ਼ੀ ਆ, ਮੈਂ ਉਮੀਦ ਨਹੀਂ ਕਰ ਸਕਦਾ ਸੀ। ਤੇ ਸਾਰੇ ਪੁਰਾਣੇ ਲੋਕਾਂ ਨੂੰ ਜਿਨ੍ਹਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਦਾ ਮੇਰੀ ਗੱਲ ਨਹੀਂ ਹੋਈ, ਉਹਨਾਂ ਦੇ ਵੀ ਫੋਨ ਆਏ ਮੈਨੂੰ ਧੰਨਵਾਦ ਦੇਣ ਵਾਸਤੇ, ਮੁਬਾਰਕਾਂ ਦੇਣ ਵਾਸਤੇ। ਬੜੀ ਖੁਸ਼ੀ ਹੋਈ ਜੀ ਇਸ ਚੀਜ਼ ਨੂੰ, ਇਸ ਮੰਚ ਤੇ ਆ ਕੇ ਤੇ ਲੋਕਾਂ ਦਾ ਪਿਆਰ ਪ੍ਰਾਪਤ ਕਰਕੇ।
ਸ਼ੁਰੂਆਤ ਕਿਵੇਂ ਹੋਈ ਇਸ ਮੰਚ ਤੱਕ ਜਾਣ ਦੀ?
ਸ਼ੁਰੂਆਤ ਤਾਂ ਜੀ ਇਹ ਐਂ ਲਗਾ ਲਓ ਵੀ ਬਚਪਨ ਦਾ ਹੀ ਸੁਪਨਾ ਸੀ। ਬਹੁਤ ਘੱਟ ਚਾਂਸ ਮਿਲਦੇ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਪਦੇ ਬਚਪਨ ਦੇ ਸੁਪਨੇ ਪੂਰੇ ਕਰ ਸਕੋ। ਮੈਂ ਬਾਰ੍ਹਵੀਂ 'ਚ ਸੀਗਾ ਜਦੋਂ ਇਹ ਪ੍ਰੋਗਰਾਮ ਸਟਾਰਟ ਹੋਇਆ ਤੇ ਪੱਚੀ ਸਾਲ ਹੋ ਗਏ ਲਗਭਗ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ, ਤੇ ਵਿੱਚ ਦੀ ਉਤਾਰ ਚੜਾਓ ਜਿਵੇਂ ਜ਼ਿੰਦਗੀ 'ਚ ਆਉਂਦੇ ਨੇ, ਉਹੀ ਮੇਰਾ ਇਹ ਪ੍ਰੋਗਰਾਮ ਦੇ ਬਾਰੇ ਵੀ ਜਰਨੀ 'ਚ ਵੀ ਰਿਹਾ ਵੀ ਕਦੇ ਇਸ ਤਰ੍ਹਾਂ ਲੱਗਦਾ ਸੀ ਵੀ ਇਹ 'ਚ ਤਾਂ ਚਾਂਸ ਹੀ ਨਹੀਂ ਮਿਲਣਾ, ਤੇ ਇਸ ਵਾਰ ਚਾਂਸ ਮਿਲਿਆ ਤਾਂ ਆਪਾਂ ਸ਼ੁਰੂ 'ਚ ਜਾ ਕੇ ਸਭ ਤੋਂ ਪਹਿਲੇ ਨੰਬਰ ਵਨ ਬਣ ਕੇ ਸਿਲਵਰ ਜੁਬਲੀ ਐਡੀਸ਼ਨ ਦੇ ਵਿੱਚ ਸਿਲਵਰ ਹੀ ਅਮਾਉਂਟ ਲੈ ਕੇ ਆਏ ਆ ਪੱਚੀ ਲੱਖ ਦੀ, ਜਿਹਨੂੰ ਸਿਲਵਰ ਤੋਂ ਆਪਾਂ ਪੱਚੀ ਨਾਲ ਐਸੋਸੀਏਟ ਕਰਦੇ ਹਾਂ, ਤੇ ਬੜੀ ਖੁਸ਼ੀ ਹੋ ਰਹੀ ਹੈ ਇਹ ਚੀਜ਼।
ਸੀਗਾ।
ਅਭੁੱਲ ਯਾਦਾਂ ਨੇ ਜੀ, ਅਮਿੱਟ ਯਾਦਾਂ ਨੇ, ਤੇ ਇਹ ਸਾਰੀ ਉਮਰ ਹੀ ਨਾਲ ਰਹਿਣਗੀਆਂ ਤੇ ਸਾਰੀ ਉਮਰ ਹੀ। ਮੈਂ ਹੁਣ ਤਾਂ ਤੁਸੀਂ ਸਪੈਸ਼ਲ ਇੰਟਰਵਿਊ ਲੈਣ ਆਏ ਹੋ, ਫਿਰ ਅੱਗੇ ਮੈਂ ਲੋਕਾਂ ਨੂੰ ਖੜਾ ਖੜਾ ਕੇ ਵੀ ਦੱਸਿਆ ਕਰੂੰਗਾ ਵੀ ਹਾਂ ਮੈਂ ਜਾ ਕੇ ਆਇਆ ਸੀ, ਬੱਚਨ ਸਾਹਿਬ ਨੂੰ ਮਿਲ ਕੇ ਆਇਆ ਸੀ। ਬਹੁਤ ਖੁਸ਼ੀ ਹੋਈ ਉਹਨਾਂ ਨਾਲ ਮਿਲ ਕੇ, ਉਹਨਾਂ ਨਾਲ ਪਲ ਬਤੀਤ ਕਰਕੇ। ਤੇ ਮੈਂ ਇਹੀ ਕਹੂੰਗਾ ਜੇ ਕਿਸੇ ਹੋਰ ਨੂੰ ਵੀ ਇਹ ਟੀਚਾ ਰੱਖਿਆ ਹੋਇਆ ਤਾਂ ਟਰਾਈ ਕਰੀ ਜਾਣ, ਮਿਹਨਤ ਕਰੀ ਜਾਣ, ਆਪਦੀ ਪੜ੍ਹਾਈ ਬਾਰੇ ਫੋਕਸ ਰੱਖਣ, ਤੇ ਸ਼ੋਅ 'ਚ ਤੁਹਾਨੂੰ ਮੌਕਾ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ ਤੇ ਤੁਸੀਂ ਜਾ ਕੇ ਜ਼ਰੂਰ ਆਇਓ।
ਕਿਸ ਤਰ੍ਹਾਂ ਫਿੱਟ ਵੱਧ ਨਜ਼ਰ ਆਉਂਦੇ ਆ?
ਬੱਚਨ ਸਾਹਿਬ ਬਹੁਤ ਹੀ ਖੁਸ਼ ਮਿਜ਼ਾਜ ਪਰਸਨੈਲਿਟੀ ਨੇ। ਇਸ ਉਮਰ ਦੇ ਵਿੱਚ ਵੀ ਇੰਨੇ ਖੁਸ਼ ਰਹਿੰਦੇ ਨੇ ਤੇ ਤੁਹਾਨੂੰ ਵੀ ਖੁਸ਼ ਕਰਦੇ ਨੇ। ਜਿਵੇਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪਤਾ ਨਹੀਂ ਸਦੀਆਂ ਤੋਂ ਉਹਨਾਂ ਨੂੰ ਜਾਣਦਾ ਹੁੰਦਾ, ਤੇ ਹਲਕਾ ਜਿਹਾ ਵੀ ਜਿਵੇਂ ਆਪਾਂ ਕਹਾਂਗੇ ਐਡੇ ਵੱਡੇ ਬੰਦੇ ਨੇ ਤੇ ਵੀ ਇੰਨੇ ਫੈਨ ਨੇ ਉਹਨਾਂ ਦੇ, ਜੇ ਬੰਦਾ ਆਪ ਵੀ ਨਹੀਂ ਘਮੰਡੀ ਹੁੰਦਾ, ਮੇਰੇ ਸਾਡੇ ਵਰਗੇ ਫੈਨ ਹੀ ਕਰ ਦਿੰਦੇ ਉਹਨਾਂ ਨੂੰ ਵੀ ਸਰ ਤੁਸੀਂ ਤਾਂ ਰੱਬ ਹੋ ਐਂ ਕਹਿ ਕਹਿ ਕੇ। ਤੇ ਬਟ ਬਹੁਤ ਡਾਊਨ ਟੂ ਅਰਥ ਬੰਦੇ ਨੇ, ਮਿੱਟੀ ਨਾਲ ਜੁੜੇ ਹੋਏ ਬੰਦੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਖੁ- ਤੁਹਾਨੂੰ ਮਿਲਦੇ ਨੇ, ਤੁਹਾਨੂੰ ਕੰਫਰਟੇਬਲ ਬਣਾਉਂਦੇ ਨੇ। ਕੁਛ ਇੱਕ ਦੋ ਪਰਸਨਲ ਇਸ਼ੂਜ਼ ਨੇ, ਉਹ ਠੀਕ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਘੁੰਮਣ ਫਿਰਨ ਤੇ ਵੀ ਮੇਰਾ ਸ਼ੌਂਕ ਰਿਹਾ, ਤੇ ਉਹ ਤੇ ਉਸ ਤੋਂ ਬਿਨਾਂ ਜੇ ਮੇਰੇ ਏਰੀਆ 'ਚ ਪੜ੍ਹਾਈ ਰਿਲੇਟਡ ਵੀ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੈਂ ਉਹਦੇ ਲਈ ਵੀ ਸਪੋਰਟ ਕਰਾਂਗਾ ਜੀ।